ਸਾਡੇ ਉੱਤੇ ਕਿਰਪਾ ਕਰਨ ਕਿ ਸਾਨੂੰ ਸਮਝੇ। ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਸ ਨਾਹੀ ਹਾਥ, ਤਿਸ ਕਾ ਹੁਕਮ ਬੂਝ ਸੁਖ ਹੋਏ। ਪਾਤਸ਼ਾਹ ਕਹਿੰਦੇ ਜੇ ਕਿਤੇ ਤੂੰ ਉਹਦਾ ਹੁਕਮ, ਉਹਦੀ ਆਗਿਆ ਨੂੰ, ਉਹਦੇ ਬਚਨਾਂ ਨੂੰ, ਉਹਦੇ ਪ੍ਰਵਚਨਾਂ ਨੂੰ ਜੇ ਬੁੱਝ ਲਵੇਂ, ਤੈਨੂੰ ਉਹਨਾਂ ਦੀ ਸਮਝ ਆਵੇ ਨਾ, ਤੇ ਪਾਤਸ਼ਾਹ ਕਹਿੰਦੇ ਕਦੀ ਦੁੱਖ ਹੋ ਹੀ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ। ਤਿਸ ਕਾ ਹੁਕਮ ਬੂਝ ਸੁਖ ਹੋਏ। ਪਰ ਕਰਨਾ ਕੀ ਹੈ? ਉਹ ਕਰਨਾ ਕਿ ਤਿਸ ਕਾ ਹੁਕਮ ਬੂਝ ਸੋ ਤਿਸ ਕਾ ਨਾਮ ਰੱਖ ਕੰਠ ਪਰੋਏ। ਤੇਰੇ ਕੰਠ ਦੇ ਵਿੱਚ ਤੇ ਕੰਠ ਦੇ ਵਿੱਚੋਂ ਕੀ ਨਿਕਲ ਰਹੇ ਨੇ? ਸੁਆਸ। ਤੇ ਸੁਆਸਾਂ ਦੇ ਵਿੱਚ ਕਹਿੰਦੇ ਉਹਦਾ ਨਾਮ ਪਰੋਇਆ ਹੋਵੇ ਤੇ ਸੁਆਸਾਂ ਦੀ ਜਿਹੜੀ ਮਾਲਾ ਹੈ ਉਹ ਚੱਲਦੀ ਰਹੇ ਕਿ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਪਾਤਸ਼ਾਹ ਜੀਆਂ ਨੇ, ਹੁਣ ਤੁਸੀਂ ਆਪਣਾ ਆਪਣਾ ਰਾਜੇ ਧਿਆਨ ਕਰੋ ਕਿ ਮੇਰੇ ਸੁਆਸਾਂ 'ਚ ਕੀ ਪਰੋਇਆ।